ਹਾਂ, ਮੁੰਡਾ ਦੁਨੀਆ ਤੇਰਾ ਮੇਰਾ ਪ੍ਰੋਬਲਮ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to my YouTube channel. ਮੇਰਾ ਨਾਮ ਹੈ Deep Riat ਤੇ ਤੁਹਾਨੂੰ ਪਹਿਲਾਂ ਤਾਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਹੁਣ ਤੁਹਾਨੂੰ ਦਿਖਾਉਣਾ ਹੈ ਲੋਹੜੀ ਦਾ ਮਾਹੌਲ ਚਾਲ ਕੀ ਆ ਉੱਪਰ। ਪਹਿਲਾਂ ਆਪਾਂ ਮਾੜਾ ਕੰਮ ਨਿਬੇੜ ਆਈਏ, ਟਾਈਮ ਵੱਜ ਗਿਆ 1, 1:30 ਵੱਜ ਗਏ। ਆਪਾਂ ਚੱਲਦੇ ਹਾਂ, ਪਹਿਲਾਂ ਕੰਮ ਨਿਬੇੜੀਏ, ਫਿਰ ਆਪਾਂ ਤੁਹਾਨੂੰ ਮਾਹੌਲ ਚਾਲ ਦਿਖਾਉਂਦੇ ਹਾਂ ਲੋਹੜੀ ਦਾ। ਪੂਰਾ ਗਾਡਰ ਹੋਇਆ ਪਿਆ ਮਾਹੌਲ। ਲਓ ਜੀ, ਫੌਜਾਂ ਤਿਆਰ ਬਰ ਤਿਆਰ ਨੇ ਹੁਣ। ਹਾਂ ਹਾਂ ਯੋਰਾ
ਗੁੜ ਛੱਡਤਾ।
ਹੁਣ ਇੱਧਰ ਵੱਢਣੇ ਆਪਾਂ। ਪੈ ਗਈ, ਪੈ ਗਈ, ਖਿੱਚ ਪੈ ਗਈ ਓਏ। ਹੁਣ ਦੇਖਿਓ, ਇੰਨੇ ਪਤੰਗ ਵੱਢਣੇ, ਇੰਨੇ ਪਤੰਗ ਵੱਢਣੇ, ਪਹਿਲੇ ਚ ਵਢਾ ਲੈਣਾ ਆਪਣਾ।
ਜਸ਼ਨ, ਥੋੜਾ ਅੱਗੇ ਨੂੰ ਸਪੀਡ ਬਣਾ।
ਹੁਣ ਖੜ ਜਾ, ਗੁੱਡੀ ਸਿਖਰਾਂ ਤੇ ਚੱਕ ਕੇ। ਨਹੀਂ ਆ।
ਯਾਰ ਗਗਨ ਨਾਲ ਪਤੰਗ ਅੱਧਾ ਪੇਚਾ ਵਾਲਾ।
ਚੱਲ। ਇੱਕ ਆ ਗਿਆ ਪਤੰਗ ਓਏ, ਉੱਪਰ ਵੜ।
ਇੱਕ ਮਿੰਟ, ਇੱਕ ਮਿੰਟ ਤਨਵੀਰ, ਕੰਟਰੋਲ ਕਰੀ ਯਾਰ, ਮੈਂ ਮਾੜਾ ਰਗੜਨਾ ਯਾਰ।
ਹਾਂ, ਹੁਣ ਤਾਂ ਕੰਟਰੋਲ ਆ।
ਓਏ ਉੱਪਰ ਵੀ ਦੇਖ ਲੈ ਆਸ਼ੂ। ਬਸ ਬਹੁਤ ਆ, ਜਦੋਂ ਹੁਣ ਦੂਜਾ ਪਤੰਗ ਵੱਢੂੰਗਾ ਉਦੋਂ ਬਣਾਈ, ਠੀਕ ਆ। ਚੱਲ।
ਆ ਗੀਤਾ ਪਤੰਗ ਦੇਖ।
ਖਿੱਚ ਪਾ ਰਿਹਾ। ਹੋ ਗਈ, ਹੋ ਗਈ ਆਜੂ।
ਮੈਂ ਮਾਰਾਂ ਅੱਜ, ਮੈਂ ਮਾਰਾਂ, ਮੈਂ ਮਾਰਾਂ। ਉਹ ਫੜਨਾ।
ਇੱਧਰ ਮੁੰਡਾ ਫੋਨ ਚਲਾ ਰਿਹਾ ਆ, ਮੁੰਡਾ ਮੁੰਡਾ ਬੁੰਦ ਲਿਆ ਪਿਆ, ਉਹ ਮੁੰਡਾ ਸਪੀਕਰਾਂ 'ਚ ਲੱਗਾ ਆ, ਇੱਧਰ ਤਲਾਮਾਂ ਹੀ ਪੈ ਰਹੀਆਂ ਆ।
ਇੱਧਰ ਗਾਣਾ ਹੈ। ਉਹ ਨਹੀਂ ਬੋਲ।
ਲੋਹੜੀ ਦਾ ਮਾਹੌਲ ਕਿਉਂ ਵੀਰ? ਬਾਕੀ ਪਤੰਗ ਲੱਗਦਾ ਲੰਚ ਟਾਈਮ ਹੋ ਗਿਆ ਬਾਕੀ। ਸਟਾਰਟ।
ਇਹ ਕਾਹਤੋਂ ਇਦਾਂ ਹੋ ਰਿਹਾ? ਚੱਲ। ਚੱਲ।
ਆ ਯੋਧਾ ਯੋਧਾ ਆ। ਆ ਦੇਖਿਓ, ਵੱਢ ਕੇ ਆਂਦਾ 120 ਪਤੰਗ। ਉਹਨੇ ਦਾ ਪਤੰਗ ਨਹੀਂ ਜਿੰਨੇ ਪਤੰਗ ਵੱਢੇ ਹੋਣੇ ਨੇ। ਇਹ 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 ਖਿੱਚ ਦੇਖੋ ਮੁੰਡੇ ਦੀ ਆ, ਪਤਾ ਲੱਗਦਾ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ।
ਤੇਰਾ ਡੋਰ ਨਹੀਂ ਹੋ ਰਹੀ ਹੈਗੀ।
ਉਹਦਾ ਡੋਰ ਤੇ ਕਸੂਰ ਕੱਢਣਾ ਹੀ ਆ।
ਆ ਦੇਖ ਲਓ, ਮੇਰਾ ਮਜ਼ਾਕ ਉਡਾਉਂਦਾ ਸੀ, ਆਪ ਨੇ ਘਰੋਂ ਕੱਢ ਕੇ ਪਾੜ ਲਿਆ। ਉਹ ਮੇਰੇ ਤਾਂ ਚੀਰੇ ਚੂਰੇ ਆਏ ਆ, ਮੰਨਿਆ। ਉਹ ਤਾਂ ਡੋਰ ਕੱਲ ਗਿੱਲੀ ਹੋ ਗਈ ਸੀ, ਤਾਂ ਕਰਕੇ ਇਹਦਾ ਪ੍ਰੋਬਲਮ ਚੱਲ ਰਹੀ ਹੈ। ਜਸ਼ਨ।
ਚੱਲ। ਆ ਮੁੰਡੇ ਨੂੰ ਚੜਾਉਣ ਨੂੰ ਦਿੱਤਾ ਮੌਕਾ। ਆ ਚੱਕ ਯੋਧਿਆ, ਆ ਯੋਧਾ ਯੋਧਾ। ਓਏ ਹੋਏ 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 ਹੋਏ, ਆ ਚੱਕ। ਢਿੱਲ ਦੇ, ਢਿੱਲ ਢਿੱਲ ਢਿੱਲ। ਆ ਦੇਖੀ, ਮੁੰਡੇ ਨੂੰ ਹਿਸਾਬ ਆਏਗਾ ਮਾੜਾ ਮੋਟਾ 5%। ਮਾਰ ਦੇ ਹੁਣ, ਖਿੱਚ ਮਾਰੀ ਜਾਈ।
ਆ ਮੁੰਡਾ ਦੇਖਿਓ, ਮੈਂ ਕਿਹਾ ਇੱਕ ਵਾਰੀ ਮੈਦਾਨ ਖਾਲੀ ਕਰ ਦੇਣਾ ਫਿਰ ਇਹਨੇ। ਆ ਚੱਕ। ਆ ਮੁੰਡਾ ਸ਼ਰਤਾਂ ਲਾ ਲਾ ਪਤੰਗ ਚੜਾਉਂਦਾ। ਤੁਹਾਨੂੰ ਬਾਰੇ ਪਤਾ ਨਹੀਂ ਇਸ ਮੁੰਡੇ ਬਾਰੇ, ਸ਼ਰਤਾਂ ਲਾ ਲਾ ਪਤੰਗ ਚੜਾਉਂਦਾ। ਇਹ ਪਤੰਗਬਾਜ਼ ਆ, ਪਤੰਗਬਾਜ਼। ਘਰੇ ਲੈ ਜਾ, ਕੰਧ ਤੇ ਚਿਪਕਾ ਲਈ।
ਯਾਦਗਾਰ।
ਹੋਰ ਕੀ, ਨਾਨਕਿਓਂ ਲੈ ਕੇ ਆਇਆ ਸੀ ਮੁੰਡਾ। ਖਿੱਚ, ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਉਤਾਰ ਹੀ ਲੈ ਫਿਰ। ਉੱਪਰ ਕਿੰਨੇ ਪਤੰਗ ਜਾ ਰਹੇ ਨੇ। ਓਏ ਹੋਏ, ਇਹ ਤਾਂ ਮੈਂ ਹਿਸਾਬ ਨਾਲ ਬਾਹਲੇ ਪਤੰਗ ਨੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਮਾਰਦੇ ਮਾਰਦੇ ਮਾਰਦੇ, ਚੱਲ। ਵਾਹ, ਇਹਦਾ ਕੁਛ ਨਾ ਕਰਕੇ ਵੀ ਇਹਨੇ ਵੜਤਾ। ਵਾਹ ਜੀ ਵਾਹ। ਔਰ ਵੱਧ ਹੀ ਜਾ ਰਿਹਾ ਦੇਖ, ਇਹ ਤਾਂ ਜਿਵੇਂ ਤੋੜ ਕੇ ਛੱਡੇ ਹੁੰਦੇ ਆ। ਮੁੰਡੇ ਦੇ ਡੋਰ ਪੈ ਗਈ ਜੀ। ਹੁਣ ਇਹਨੂੰ ਮਾਰਦੇ, ਖਿੱਚ, ਮਾਰਦੇ ਮਾਰਦੇ। ਆਹ ਆ ਹਾਂ, ਮਾਰਦੇ ਖਿੱਚ।
ਉਹ ਨਹੀਂ ਯਾਰ, ਭੱਜ ਪਤੰਗ ਢਿੱਲਾ ਯਾਰ।
ਓ ਯਾਰ ਤੂੰ ਮਾਰ ਯਾਰ ਖਿੱਚ, ਦੱਬਣਾ ਯਾਰ। ਜਿਹੜਾ ਦੱਬ ਗਿਆ ਸੋ ਘਰ ਗਿਆ। ਥੱਲੇ ਵਾਲੇ ਨੂੰ ਗਿਆ। ਇਹ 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 ਖਿੱਚ ਦੇਖੋ ਮੁੰਡੇ ਦੀ ਖਿੱਚ ਚੈੱਕ ਕਰੋ ਐ ਕਿਵੇਂ ਆਂਟੀਆਂ ਨੇ ਖਿੱਚਿਆ ਦੀ। ਮਾਰਦੇ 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 ਮਾਰਦੇ, ਉਹ ਖਿੱਚ ਮਾਰਦੇ ਯਾਰ। ਹੁਣ ਮੈਂ ਵਢਾ ਕੇ ਵਿਹਲਾ ਵੀ ਹੋ ਜਾਣਾ ਸੀ। ਏ ਏ ਏ ਅ, ਚੱਲ, ਆਪਣਾ ਵੀ ਗਿਆ।
ਲਿਆ ਦੇ ਲਪੇਟਾਂ ਦੇ।
ਲਓ ਜੀ, ਆਹ ਸੀ ਆਪਣੇ ਗੱਟੂ, ਆਹ ਸਪੀਕਰ ਵਗੈਰਾ ਸਾਰਾ ਕੁਝ, ਲੋਹੜੀ ਦਾ ਸਮਾਨ ਸਮੇਟਤਾ। ਪਤੰਗ ਵੱਡਾ ਇੱਥੇ ਹੀ ਰਹਿ ਗਿਆ, ਚਲੋ ਕੋਈ ਨਹੀਂ। ਬਾਕੀ ਆਹ ਪਤੰਗ ਬੜੇ ਬਚ ਗਏ, ਇੱਧਰ ਖਾਲੀ ਖਾਲੀ ਜਿਹਾ ਹੋ ਗਿਆ। ਤੇ ਬਾਕੀ ਹੁਣ ਮਨਾਉਂਦੇ ਆ ਜੀ ਲੋਹੜੀ ਦਾ, ਮੱਥਾ ਟੇਕਦੇ ਆ, ਉਹਦੇ ਮਿਲਦੇ ਆ ਤੁਹਾਨੂੰ। ਸਾਰਾ ਸਮਾਨ ਚੱਕ ਲਿਆ ਆਪਾਂ, ਮਿਲਦੇ ਆ ਜੀ ਬਾਅਦ ਚ ਹੁਣ।